ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੀ ਸ਼ਹੀਦੀ। ਪਿੰਡ ਸੀ ਪੜਾਣਾ, ਇਹ ਲਾਹੌਰ ਚ ਪੈਂਦਾ ਗੁਰਮੁਖੋ। ਵੈਸੇ ਸਿੱਖ ਜਾਤ ਪਾਤ ਨਹੀਂ ਮੰਨਦਾ, ਪਰ ਜੇਕਰ ਇਤਿਹਾਸ ਨੂੰ ਆਪਾਂ ਦੇਖੀਏ ਤੇ ਜਿਹੜੇ ਬਾਬਾ ਬੋਤਾ ਸਿੰਘ ਨੇ, ਇਹ ਸੰਧੂ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਤੇ ਜਿਹੜੇ ਬਾਬਾ ਗਰਜਾ ਸਿੰਘ ਨੇ, ਉਹ ਜਿਨ੍ਹਾਂ ਨੂੰ ਅਸੀਂ ਰੰਗਰੇਟੇ ਸਿੱਖ ਕਹਿੰਦੇ ਆ, ਗੁਰੂ ਕੇ ਬੇਟੇ, ਉਹਨਾਂ ਦੇ ਵਿੱਚੋਂ ਨੇ ਬਾਬਾ ਗਰਜਾ ਸਿੰਘ। ਜਿਹੜਾ ਇਹ ਬਾਬਾ ਗਰਜਾ ਸਿੰਘ ਦੀ ਅੰਸ਼, ਇਹ ਕਹਿ ਲਓ ਨਾ ਵੀ ਜਿਹੜੀ ਵਾਰਸ ਨੇ ਰੰਗਰੇਟੇ ਗੁਰੂ ਕੇ ਬੇਟੇ, ਇਹ ਗੁਰਮੁਖੋ ਸਿੱਖਾਂ ਦੀ ਰੀੜ੍ਹ ਦੀ ਹੱਡੀ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜੇ ਰੰਗਰੇਟੇ ਸਿੱਖ ਨੇ ਨਾ, ਸਿੱਖਾਂ ਦੀ ਰੀੜ੍ਹ ਦੀ ਹੱਡੀ ਹੈ। ਸਰੀਰ ਭਾਵੇਂ ਕਿੰਨਾ ਹੀ ਤਕੜਾ ਹੋਵੇ, ਜੇ ਰੀੜ੍ਹ ਦੀ ਹੱਡੀ ਮਜ਼ਬੂਤ ਨਹੀਂ ਹੈ ਤੇ ਉਹ ਸਰੀਰ ਖੜਦਾ ਨਹੀਂ ਹੈ। ਇਹ ਕਹਿ ਲਓ, ਸਾਡੀ ਕੌਮ ਨੇ ਇਹਨਾਂ ਗੁਰੂ ਕਿਆਂ ਪਿਆਰਿਆਂ ਨੂੰ ਗਲ ਨਾਲ ਨਹੀਂ ਲਾਇਆ। ਇਸ ਕਰਕੇ ਅੱਜ ਸਿੱਖ ਦੀ ਰੀੜ੍ਹ ਦੀ ਹੱਡੀ ਕਮਜ਼ੋਰ ਹੈ, ਤਾਂ ਹੀ ਤੇ ਕੰਬਦਾ ਪਿਆ। ਤੋ ਖੈਰ, ਤੋ ਬਾਬਾ ਗਰਜਾ ਸਿੰਘ ਇਹ ਰੰਗਰੇਟੇ ਸਿੱਖਾਂ ਦੇ ਵਿੱਚੋਂ ਸਨ। ਦੋਨੋਂ ਇਕੱਠੇ ਨੇ, ਇੱਕੋ ਪਿੰਡ ਦੇ ਨੇ ਤੇ ਇਕੱਠਿਆਂ ਦਾ ਬਚਪਨ ਆ ਜਿਹੜਾ ਬਤੀਤ ਹੋਇਆ। ਕੋਈ ਆਪਸ ਵਿੱਚ ਕੋਈ ਧਰਮ ਜਾਤ ਕਰਕੇ, ਅਮੀਰੀ ਗਰੀਬੀ ਕਰਕੇ ਕੋਈ ਊਚ ਨੀਚ ਹੈ ਹੀ ਨਹੀਂ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਅੰਦਰ। ਦਿੱਲੀ ਹਕੂਮਤ ਨੇ ਇਹ ਕਿਹਾ ਵੀ ਕੁਛ ਵੀ ਕਰੋ, ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਹੈ, ਇਹਨਾਂ ਦਾ ਧਰਤੀ ਤੋਂ ਨਾਮੋ ਨਿਸ਼ਾਨ ਮਿਟਾਉਣਾ ਹੈ। ਜ਼ਕਰੀਆ ਖਾਨ ਨੇ ਫਿਰ ਆਪਣੇ ਜ਼ੁਲਮ ਸ਼ੁਰੂ ਕੀਤੇ। 10 ਰੁਪਏ ਇਨਾਮ ਮਿਲਦਾ ਸੀ ਜਿਹੜਾ ਸਿੱਖਾਂ ਦੀ ਖਬਰ ਦਿੰਦਾ ਸੀ। 25 ਰੁਪਏ ਇਨਾਮ ਰੱਖਿਆ ਗਿਆ ਸਿੱਖਾਂ ਦਾ ਕਤਲ ਕਰਨ ਵਾਲੇ ਨੂੰ। 5 ਰੁਪਏ ਇਨਾਮ ਰੱਖਿਆ ਗਿਆ ਸਿੱਖਾਂ ਦੇ ਕੇਸ ਕੱਟ ਕੇ ਲੈ ਕੇ ਆਉਣ ਵਾਲੇ ਨੂੰ। ਵੀ ਸਿੱਖ ਕਿਤੇ ਹੈ ਨਾ, ਸਿਰਫ ਇੰਨੀ ਗੱਲ ਦੱਸਣੀ ਹੈ ਕਿ ਹਕੂਮਤ ਨੂੰ ਵੀ ਫਲਾਣੇ ਥਾਂ ਉੱਤੇ ਮੈਂ ਸਿੱਖ ਦੇਖੇ ਐ, ਇਨਾਮ ਮਿਲ ਜੇਗਾ। ਇਦਾਂ ਫਿਰ ਇਹ ਕਹਿ ਲਓ ਵੀ ਘਰ ਬੈਠੇ ਸਿੱਖਾਂ ਨੂੰ ਵੀ ਜ਼ਕਰੀਆ ਖਾਨ ਨੇ ਮਾਰ ਕੇ ਖਪਾ ਦਿੱਤਾ। ਕੁਝ ਹੀ ਸਾਲਾਂ ਦੇ ਵਿੱਚ ਇੰਜ ਲੱਗਣ ਲੱਗਾ ਵੀ ਸਿੱਖ ਧਰਤੀ ਤੋਂ ਖਤਮ ਹੋ ਗਏ ਨੇ। ਇਦਾਂ ਇਹ ਸਮਾਂ ਆਇਆ ਗੁਰਮੁਖੋ ਸਾਡੇ ਉੱਪਰ। ਔਰ ਸਰਕਾਰੀ ਤੌਰ ਦੇ ਉੱਤੇ ਜ਼ਕਰੀਆ ਖਾਨ ਨੇ ਇਹ ਐਲਾਨ ਕੀਤਾ ਕਿ ਸਿੱਖ ਖਤਮ ਹੋ ਚੁੱਕੇ ਨੇ, ਨਾਮੋ ਨਿਸ਼ਾਨ ਖਤਮ ਹੋ ਚੁੱਕੇ ਆ।
ਜਿਹੜੇ ਸਿੱਖ ਜਿਵੇਂ ਜਿਵੇਂ ਕੌਮ ਕਮਜ਼ੋਰ ਪਈ, ਕੁਝ ਪਹਾੜਾਂ ਨੂੰ ਚੜ੍ਹ ਗਏ, ਕੁਝ ਬੀਕਾਨੇਰ ਦੇ ਜੰਗਲਾਂ ਵੱਲ ਨੂੰ ਚਲੇ ਗਏ ਤੇ ਰਾਜਸਥਾਨ ਨੂੰ ਚਲੇ ਗਏ ਵੀ ਅਜੇ ਸਮਾਂ ਨਹੀਂ ਹੈ, ਸਰਕਾਰੀ ਜਿਹੜਾ ਜ਼ੁਲਮ ਹੈ ਉਹ ਵਧਿਆ ਹੋਇਆ ਹੈ, ਇਸ ਕਰਕੇ ਕੁਝ ਸਮੇਂ ਲਈ ਬੈਕ ਫੁੱਟ, ਪਿੱਛੇ ਹਟ ਕੇ ਤਾਕਤ ਵਧਾਉਣੀ ਚਾਹੀਦੀ ਹੈ ਹੌਲੀ ਹੌਲੀ। ਜਦੋਂ ਸਿੱਖ ਕੁਝ ਜਿਹੜੇ ਜੰਗਲਾਂ ਨੂੰ ਚਲੇ ਗਏ, ਰਾਜਸਥਾਨ ਨੂੰ, ਕੁਝ ਨਿਕਲ ਗਏ ਪਹਾੜਾਂ ਨੂੰ, ਤੇ ਪੰਜਾਬ ਦੀ ਜਿਹੜੀ ਇਹ ਧਰਤੀ ਸੀ ਉਹਦੇ ਉੱਤੇ ਜਿਹੜੇ ਸਿੱਖ ਸਨ ਉਹ ਲਗਭਗ ਦਿਖਣੇ ਬੰਦ ਹੋ ਗਏ। ਥੋੜ੍ਹੇ ਬਹੁਤੇ ਸੀ, ਉਹ ਲੁਕ ਛਿਪ ਕੇ ਰਹਿੰਦੇ ਆ। ਤੋ ਜ਼ਕਰੀਆ ਖਾਨ ਨੇ ਐਲਾਨ ਕੀਤਾ ਵੀ ਸਿੱਖ ਖਤਮ ਹੋ ਚੁੱਕੇ ਆ। ਇਸੇ ਦੌਰਾਨ ਪੜਾਣੇ ਪਿੰਡ ਦੇ ਇਹ ਦੋ ਨੌਜਵਾਨ ਸਿੱਖ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਇਹ ਮਹੀਨੇ ਦੇ ਵਿੱਚ ਇੱਕ ਵਾਰ ਅੰਮ੍ਰਿਤਸਰ ਸਾਹਿਬ ਜ਼ਰੂਰ ਜਾਂਦੇ ਸਨ, ਦਰਸ਼ਨ ਮੇਲਾ ਕਰਕੇ, ਇਸ਼ਨਾਨ ਗੁਰਮੁਖ ਕਰਕੇ ਜ਼ਰੂਰ ਆਉਂਦੇ ਸਨ। ਇਸ ਵਾਰ ਵੀ ਚੱਲੇ। ਰਸਤੇ ਦੀਆਂ ਜਿਹੜੀਆਂ ਸਨ ਉਹ ਰੁਕਾਵਟਾਂ ਨੂੰ ਪਾਰ ਕਰਦੇ ਹੋਏ, ਲੁਕਦੇ ਲੁਕਾਉਂਦੇ, ਛਿਪਦੇ ਛਿਪਾਉਂਦੇ ਹੋਏ ਅੰਮ੍ਰਿਤਸਰ ਸਾਹਿਬ ਪਹੁੰਚੇ। ਰਾਤ ਨੂੰ ਇਹਨਾਂ ਨੇ ਇਸ਼ਨਾਨ ਕੀਤਾ। ਇੱਕ ਸਮਾਂ ਸੀ ਗੁਰਮੁਖੋ, ਸਿੱਖ ਅੱਧੀ ਰਾਤ ਨੂੰ ਨਾ ਸਣੇ ਘੋੜੇ ਸਵਾਰ, ਜਿੱਧਰਲੇ ਪਾਸੇ ਦੁੱਖ ਭੰਜਨੀ ਬੇਰੀ ਹੈ ਉਧਰਲੇ, ਕਿਉਂਕਿ ਪਰਕਰਮਾ ਪੱਕੀਆਂ ਨਹੀਂ ਸਨ ਅੱਜ ਦੇ ਵਾਂਗ, ਸਣੇ ਘੋੜੇ ਹਰਮੰਦਰ ਸਾਹਿਬ ਦੇ ਸਰੋਵਰ ਅੰਦਰ ਇਦਾਂ ਵਾੜਦੇ ਤੇ ਗੁਰਮੁਖੋ ਅਕਾਲ ਤਖਤ ਸਾਹਿਬ ਵਾਲੇ ਪਾਸੇ ਸਿੱਧੇ ਨਿਕਲ ਜਾਂਦੇ। ਇਦਾਂ ਭੱਜੇ ਭੱਜੇ ਤੇਜ਼ੀ ਨਾਲ ਤੇ ਭੱਜੇ ਭੱਜੇ ਦਰਸ਼ਨ ਕਰਕੇ, ਇਸ਼ਨਾਨ ਕਰਕੇ ਇਦਾਂ ਨਿਕਲ ਜਾਂਦੇ ਸਨ ਤੇਜ਼ੀ ਦੇ ਨਾਲ। ਇਦਾਂ ਹੁੰਦਾ ਸੀ। ਚਲੋ ਇਹਨਾਂ ਨੇ ਵੀ ਇਸ਼ਨਾਨ ਕੀਤਾ ਦੋਨਾਂ ਨੇ। ਚਲਦਿਆਂ ਚਲਦਿਆਂ ਇਹ ਤਰਨ ਤਾਰਨ ਦੇ ਇਲਾਕੇ ਨੂਰਦੀਨ ਦੀ ਸਰਾਂ ਦੇ ਕੋਲ ਪਹੁੰਚੇ। ਇਹਨੂੰ ਦਿਨ ਚੜ੍ਹ ਆਇਆ। ਸਿੱਖ ਇਦਾਂ, ਇੱਕ ਸਮਾਂ ਐਸਾ ਵੀ ਆਇਆ, ਸਿੱਖ ਦਿਨ ਵੇਲੇ ਛੁਪ ਕੇ ਰਹਿੰਦੇ ਨੇ ਤੇ ਰਾਤ ਨੂੰ ਆਪਣਾ ਸਫ਼ਰ ਕਰਦੇ ਸਨ, ਇਦਾਂ ਹੀ ਕਰਦੇ ਸਨ। ਦਿਨ ਚੜ੍ਹ ਆਇਆ, ਉੱਥੇ ਝਾੜੀਆਂ ਦੇ ਵਿੱਚ, ਕਿਉਂਕਿ ਜੰਗਲ ਦਾ ਇਲਾਕਾ ਸੀ, ਉੱਥੇ ਲੁੱਕ ਕੇ ਬਹਿ ਗਏ ਵੀ ਰਾਤ ਹੋਣ ਦੀ ਉਡੀਕ ਕਰਦੇ ਆਂ, ਫਿਰ ਅਗਲਾ ਸਫ਼ਰ ਤੈਅ ਕਰਾਂਗੇ। ਰਸਤੇ ਦੇ ਉੱਤੋਂ ਲੋਕ ਲੰਘਦੇ ਪਏ ਨੇ ਇਦਾਂ। ਦੋ ਜਿਹੜੇ ਉਹ ਇਦਾਂ ਰਸਤੇ ਤੋਂ ਲੰਘਦੇ ਪਏ ਆ। ਲੰਘਦਿਆਂ ਲੰਘਦਿਆਂ ਉਹਨਾਂ ਨੇ ਝਾੜੀਆਂ ਦੇ ਪਿੱਛੇ ਕੋਈ ਹਲਚਲ ਦੇਖੀ। ਦੋਨੋਂ ਲੁਕੇ ਉੱਥੇ ਛਿਪੇ ਬੈਠੇ ਨੇ ਦੋਨੇ। ਇੱਕ ਨੇ ਦੇਖਿਆ ਕੋਈ ਹੈ, ਇੱਕ ਨੇ ਕਿਹਾ ਕੋਈ ਹੈ, ਦੂਜਾ ਕਹਿੰਦਾ ਕੋਈ ਪਸ਼ੂ ਹੋਵੇਗਾ, ਕੋਈ ਕੁੱਤਾ ਬਿੱਲਾ ਹੋਵੇਗਾ। ਕਹਿਣ ਲੱਗਾ, ਨਹੀਂ, ਮੈਨੂੰ ਇੰਜ ਲੱਗਦਾ ਵੀ ਸਿੱਖ ਨੇ। ਦੂਜੇ ਨੇ ਕੀ ਕਿਹਾ? ਮੈਨੂੰ ਲੱਗਦਾ ਸਿੱਖ ਨੇ। ਉਹ ਦੂਸਰਾ ਪਹਿਲਾ ਕਹਿਣ ਲੱਗਾ, ਨਹੀਂ ਨਹੀਂ, ਸਿੱਖ ਨਹੀਂ, ਸਿੱਖਾਂ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਗਿਆ, ਸਿੱਖ ਤੇ ਖਤਮ ਹੋ ਗਏ ਨੇ।
ਦੂਜਾ ਕਹਿਣ ਲੱਗਾ, ਨਹੀਂ, ਮੈਨੂੰ ਸਿੱਖ ਲੱਗਦੇ ਆ। ਪਹਿਲੇ ਨੇ ਫਿਰ ਕਿਹਾ, ਕਹਿਣ ਲੱਗਾ, ਜੇ ਸਿੱਖ ਹੁੰਦੇ ਨਾ ਲੁਕਦੇ ਨਹੀਂ ਸੀ ਇਦਾਂ, ਸਿੱਖ ਲੁਕਦੇ ਨਹੀਂ ਹੁੰਦੇ। ਇੰਨੀ ਗੱਲ ਕਹੀ ਗੁਰਮੁਖੋ, ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਉਹ ਦੋਨੇ ਜਿਹੜੇ ਰਸਤੇ ਚੱਲਦੇ ਸਨ ਉਹ ਅੱਗੇ ਨੂੰ ਚਲੇ ਗਏ। ਹੁਣ ਦੋ ਗੱਲਾਂ ਹੋਈਆਂ ਉੱਥੇ। ਪਹਿਲੀ ਗੱਲ, ਉਹਨਾਂ ਰਾਹਗੀਰਾਂ ਜਾਂਦਿਆਂ ਹੋਇਆਂ ਇਹ ਕਿਹਾ ਵੀ ਸਿੱਖ ਖਤਮ ਹੋ ਗਏ ਨੇ। ਦੂਜਾ ਇਹ ਕਿਹਾ, ਜੇ ਸਿੱਖ ਹੁੰਦੇ ਤੇ ਸਿੱਖ ਲੁਕਦੇ ਨਹੀਂ ਹੁੰਦੇ। ਇਹ ਦੋ ਗੱਲਾਂ ਜਦੋਂ ਦੋਨਾਂ ਦੇ ਕੰਨਾਂ ਵਿੱਚ ਪਈਆਂ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਵੀ ਲੋਕ ਸਾਡੇ ਬਾਰੇ ਕੀ ਕਹਿ ਰਹੇ ਨੇ ਤੇ ਅਸੀਂ ਕੀ ਆ। ਬੋਤਾ ਸਿੰਘ ਜੀ, ਗਰਜਾ ਸਿੰਘ ਨੇ ਕਿਹਾ, ਬੋਤਾ ਸਿੰਘ ਜੀ, ਲੋਕਾਂ ਦੇ ਵਿੱਚ ਇਹ ਭਰਮ ਪਾ ਦਿੱਤਾ ਗਿਆ ਵੀ ਸਿੱਖ ਖਤਮ ਹੋ ਗਏ ਨੇ, ਤੇ ਜੇ ਅਸੀਂ ਇਸੇ ਤਰ੍ਹਾਂ ਲੁੱਕ ਕੇ ਰਹਾਂਗੇ ਤੇ ਲੋਕਾਂ ਨੇ ਵਿਸ਼ਵਾਸ ਕਰ ਲੈਣਾ ਵੀ ਸਿੱਖ ਤਾਂ ਖਤਮ ਹੋ ਗਏ ਹਨ। ਇਸ ਕਰਕੇ ਇਹ ਸਾਡੀ ਹੋਂਦ ਦਾ ਸਵਾਲ ਹੈ, ਅਸੀਂ ਦਿਖਾਉਣਾ ਹੈ ਕਿ ਸਿੱਖ ਖਤਮ ਨਹੀਂ ਹੋਏ, ਇਸ ਕਰਕੇ ਲੁਕਣਾ ਨਹੀਂ ਚਾਹੀਦਾ। ਦੂਜਾ ਗਰਜਾ ਸਿੰਘ ਕਹਿਣ ਲੱਗਾ, ਬੋਤਾ ਸਿੰਘ ਸਹੀ ਕਹਿ ਰਹੇ ਹੈ, ਸਹੀ ਕਹਿ ਰਹੇ ਹੈ, ਲੋਕ ਸਾਨੂੰ ਸੋਚਦੇ ਨੇ ਕਿ ਸਿੱਖ ਲੁਕਦੇ ਨਹੀਂ ਹੁੰਦੇ ਤੇ ਅਸੀਂ ਲੁਕੇ ਬੈਠੇ ਆ। ਆਓ ਲੋਕਾਂ ਦੀ ਗੱਲ ਦੇ ਉੱਤੇ ਵਿਸ਼ਵਾਸ ਨੂੰ ਬਣਾ ਕੇ ਰੱਖੀਏ, ਆਪਾਂ ਲੁੱਕ ਕੇ ਨਹੀਂ ਬੈਠਣਾ। ਗੁਰਮੁਖ ਦੋਨੇ ਝਾੜੀਆਂ ਚੋਂ ਨਿਕਲੇ ਤੇ ਸੜਕ ਦੇ ਜੀਟੀ ਰੋਡ ਦੇ ਉੱਤੇ ਆ ਗਏ। ਉਹ ਆਮ ਰਸਤਾ ਨਹੀਂ ਸੀ, ਆ ਜਿਹੜਾ ਜੀਟੀ ਰੋਡ ਜਾਂਦਾ ਨਾ, ਇਹੀ ਸੀ, ਕੱਚਾ ਸੀ ਉਦੋਂ, ਇਹ ਤੇ ਬਹੁਤ ਪੁਰਾਣਾ ਸ਼ੇਰਸ਼ਾਹ ਸੂਰੀ ਵੇਲੇ ਦਾ। ਉੱਤੇ ਆ ਗਏ, ਦੋਨੇ ਪਾਸੇ ਏਦਾਂ ਡੰਡੇ ਗੱਡੇ, ਇੱਕ ਵਿਚਕਾਰ ਡੰਡਾ ਗੱਡਿਆ ਤੇ ਨੀਲਾ ਨਿਸ਼ਾਨ ਸਾਹਿਬ ਝੁਲਾ ਦਿੱਤਾ ਏਦਾਂ। ਅਰਥ ਕੀ ਬਣਿਆ? ਇਹ ਨਿਸ਼ਾਨ ਖਾਲਸੇ ਦਾ ਹੈ, ਝੰਡਾ ਝੁਲ ਗਿਆ ਖਾਲਸੇ ਦਾ। ਤੇ ਗੁਰਮੁਖੋ ਉੱਥੇ ਖੜ ਕੇ ਤੇ ਆਉਂਦੇ ਜਾਂਦੇ ਲੋਕਾਂ ਕੋਲੋਂ ਟੈਕਸ ਲੈਣਾ ਸ਼ੁਰੂ ਕਰ ਦਿੱਤਾ। ਇਸ ਗੱਲ ਇਹ ਕੀ ਟੈਕਸ ਕੀ ਲੈਂਦੇ ਨੇ? ਗੱਡੇ ਦੇ ਕੋਲੋਂ ਇੱਕ ਆਨਾ ਤੇ ਖੋਤੇ ਦੇ ਕੋਲੋਂ ਇੱਕ ਪੈਸਾ ਟੈਕਸ ਲਾ ਦਿੱਤਾ। ਹੁਣ ਜਿਹੜਾ ਵੀ ਲੰਘਦਾ ਟੈਕਸ ਲੈਂਦੇ ਨੇ। ਜਿਹੜੇ ਲੋਕ ਲੰਘਦੇ ਨੇ ਉੱਥੋਂ, ਕੋਈ ਗੱਡਾ ਲੈ ਕੇ ਲੰਘਦਾ, ਕੋਈ ਖੋਤਾ ਲੈ ਕੇ ਲੰਘਦਾ, ਕੋਈ ਰਾਸ਼ਨ ਲੈ ਕੇ ਲੰਘਦਾ, ਉਹਨਾਂ ਕੋਲ ਟੈਕਸ ਲੈਂਦੇ ਨੇ। ਤੇ ਪੁੱਛਿਆ, ਭਾਈ ਤੁਸੀਂ ਕਿਉਂ ਟੈਕਸ ਲੈਂਦੇ ਹੋ? ਤੇ ਕਹਿਣਾ, ਤੁਹਾਨੂੰ ਪਤਾ ਨਹੀਂ ਟੈਕਸ ਕੌਣ ਲੈਂਦਾ ਹੁੰਦਾ? ਟੈਕਸ ਲੈਂਦਾ ਹੁੰਦਾ ਜਿਹਦਾ ਰਾਜ ਹੋਵੇ, ਜਿਹਦੀ ਸਰਕਾਰ ਹੋਵੇ। ਟੈਕਸ ਤੇ ਗੁਰਮੁਖ ਕੋਈ ਲੈਂਦਾ ਨਾ। ਖਾਲਸਾ, ਤੁਹਾਨੂੰ ਪਤਾ ਨਹੀਂ, ਆਹ ਦੇਖੋ ਨਿਸ਼ਾਨ ਝੂਲਦਾ ਪਿਆ ਖਾਲਸੇ ਦਾ, ਖਾਲਸੇ ਦਾ ਰਾਜ ਹੋ ਗਿਆ, ਇਸ ਕਰਕੇ ਖਾਲਸਾ ਟੈਕਸ ਲੈ ਰਿਹਾ ਹੈ। ਕਿੰਨਾ ਵੱਡਾ ਕਨਸੈਪਟ ਹੈ। ਇੱਕ ਬੇਨਤੀ ਮੈਂ ਹੋਰ ਕਰ ਦਿਆਂ, ਸਮਝੋ ਜੇ ਬੇਨਤੀ। ਜਦੋਂ ਵੀ ਨਾ ਸਿੱਖ ਰਾਜ ਦੀ ਗੱਲ ਚੱਲਦੀ ਹੈ, ਗੁਰਮੁਖੋ ਇੱਕ ਬੇਨਤੀ ਮੈਂ ਤੁਹਾਨੂੰ ਸਾਰਿਆਂ ਨੂੰ ਕਰਾਂਗਾ।
ਜਿਹੜੀ ਗੱਲ ਨਾਲ ਅਸੀਂ ਸਹਿਮਤ ਨਹੀਂ ਹੈ ਨਾ, ਸਾਡਾ ਮਨ ਨਹੀਂ ਮੰਨਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਹਦਾ ਵਿਰੋਧ ਕਰਨਾ ਹੀ ਹੁੰਦਾ ਹੈ। ਜੇ ਅਸੀਂ ਸਿੱਖ ਰਾਜ ਦੇ ਹਾਮੀ ਨਹੀਂ ਆ ਤੇ ਇੱਕ ਯਤਨ ਕਰਿਆ ਕਰੋ ਵੀ ਉਹਦਾ ਵਿਰੋਧ ਨਾ ਕਰੀਏ, ਚੁੱਪ ਰਹੀਏ। ਇੰਨਾ ਤੇ ਕਰ ਹੀ ਸਕਦੇ ਆ ਨਾ। ਜੇ ਖਾਲਸਾ ਰਾਜ ਦੀ ਹਾਮੀ ਨਹੀਂ ਭਰ ਸਕਦੇ ਤੇ ਚੁੱਪ ਤਾਂ ਰਹੀ ਸਕਦੇ, ਘੱਟੋ ਘੱਟ ਵਿਰੋਧ ਤਾਂ ਨਾ ਕਰੀਏ ਖਾਲਸਾ ਰਾਜ ਦਾ। ਕਿਉਂਕਿ ਖਾਲਸਾ ਰਾਜ ਦਾ ਸੁਪਨਾ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਦਿਖਾਇਆ ਹੈ। ਇਹ ਨਾ ਕਹੋ ਵੀ ਗੁਰੂ ਦਾ ਕਨਸੈਪਟ ਨਹੀਂ ਸੀ ਖਾਲਸਾ ਰਾਜ ਪੈਦਾ ਕਰਨਾ, ਇਹ ਗਲਤ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖਾਂ ਨੂੰ ਤਖਤ ਬਖਸ਼ਿਆ, ਚੰਦੋਆ ਬਖਸ਼ਿਆ, ਚੌਰ ਸਾਹਿਬ ਬਖਸ਼ਿਆ। ਇਹ ਕਿਸ ਗੱਲ ਦੀਆਂ ਨਿਸ਼ਾਨੀਆਂ ਨੇ? ਇਹ ਬਾਦਸ਼ਾਹ ਹੋਣ ਦੀਆਂ ਨਿਸ਼ਾਨੀਆਂ ਨੇ ਸਾਰੀਆਂ। ਦੇਖੋ ਨਾ, ਜਿਹੜਾ ਇਹ ਚੰਦੋਆ ਝੂਲਦਾ ਪਿਆ, ਇਹ ਕਿਸੇ ਜੋਗੀਆਂ ਦੇ ਨਹੀਂ ਦਰਬਾਰ ਝੂਲਦਾ ਹੁੰਦਾ। ਜਿਹੜਾ ਇਹ ਤਖਤ ਲੱਗਿਆ ਹੋਇਆ, ਇਹ ਤਖਤ ਰਾਜਿਆਂ ਦਾ ਹੁੰਦਾ, ਚੌਰ ਰਾਜਿਆਂ ਉੱਤੇ ਝੂਲਦਾ ਹੁੰਦਾ। ਇਹ ਗੁਰੂ ਨੇ ਸਾਨੂੰ ਦਿਖਾਇਆ ਇਹ ਸੁਪਨਾ। ਘੋੜਿਆਂ ਦੇ ਉੱਤੇ ਕੌਣ ਚੜ੍ਹਦੇ ਹੁੰਦੇ ਨੇ? ਜਿਹਨਾਂ ਦਾ ਰਾਜ ਹੋਵੇ। ਨਿਸ਼ਾਨ ਕਿਹਦੇ ਝੂਲਦੇ ਹੁੰਦੇ ਨੇ? ਜਿਹਨਾਂ ਦਾ ਰਾਜ ਹੋਵੇ। ਹੁਣ ਇਹ ਸਾਰੀਆਂ ਦਾਤਾਂ ਸਾਨੂੰ ਗੁਰੂ, ਨਗਾਰਾ ਕਿਹਦੇ ਵੱਜਦਾ ਹੁੰਦਾ? ਜਿਹਦਾ ਰਾਜ ਹੋਵੇ। ਹੁਣ ਨਗਾਰਾ ਹੈ, ਨਿਸ਼ਾਨ ਸਾਹਿਬ ਹੈ, ਚੰਦੋਆ ਹੈ, ਤਖਤ ਹੈ, ਚੌਰ ਸਾਹਿਬ ਹੈ, ਇਹ ਸਾਰੀਆਂ ਨਿਸ਼ਾਨੀਆਂ ਤੇ ਰਾਜ ਦੀਆਂ ਨੇ। ਇਹਦਾ ਭਾਵ ਇਹ ਕਨਸੈਪਟ ਸਾਨੂੰ ਰਾਜ ਕਰਨ ਦਾ, ਇਹ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਕੇ ਗਏ ਹੈ ਵੀ ਸਿੱਖ ਖਾਲਸੇ ਦਾ ਰਾਜ ਹੋਣਾ ਚਾਹੀਦਾ। ਨਾਨਕ ਰਾਜ ਚਲਾਇਆ ਸੱਤ ਕੋਟ ਸਤਾਣੀ ਨੀਵ ਤੇ ਬਾਣੀ ਕਹਿੰਦੀ ਹੈ। ਠੀਕ ਹੈ, ਕੌਮ ਦੇ ਉੱਤੇ ਸਮਾਂ ਹੁੰਦਾ, ਭੀੜਾਂ ਹੁੰਦੀਆਂ ਨੇ। ਇਦਾਂ ਯਹੂਦੀਆਂ ਨੇ 2000 ਸਾਲ ਤੱਕ ਸੰਘਰਸ਼ ਕੀਤਾ, ਅੱਜ ਉਹਨਾਂ ਦੀ ਆਪਣੀ ਹੋਮਲੈਂਡ ਵੀ ਹੈ, ਆਪਣਾ ਰਾਜ ਵੀ ਹੈ। ਕੌਮਾਂ ਸੰਘਰਸ਼ ਵਿੱਚ ਹੁੰਦੀਆਂ ਨੇ, ਇਦਾਂ ਚੱਲਦਾ ਰਹਿੰਦਾ, ਇਦਾਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਸਿੱਖ ਚੜ੍ਹਦੀ ਕਲਾ 'ਚ ਹੀ ਹੈ। ਤੋ ਖੈਰ, ਦੋਨਾਂ ਨੇ ਇਦਾਂ ਗੁਰਮੁਖੋਂ ਇਦਾਂ ਲਾ ਦਿੱਤਾ, ਨਾਕਾ ਲਾ ਦਿੱਤਾ। ਨਾਕਾ ਨਹੀਂ ਲਾਇਆ, ਜ਼ਕਰੀਆ ਖਾਨ ਨੂੰ ਚਿੱਠੀ ਲਿਖੀ ਵੀ ਪਤਾ ਲੱਗੇ। ਚਿੱਠੀ 'ਚ ਲਿਖਦੇ ਨੇ, ਚਿੱਠੀ ਲਿਖਤਮ ਸਿੰਘ ਬੋਤਾ ਵਿੱਚ ਰਾਹ ਖੜੋਤਾ। ਇਦਾਂ ਦੱਸਦੇ ਨੇ ਇਤਿਹਾਸਕਾਰ, ਚਿੱਠੀ ਲਿਖਤਮ ਸਿੰਘ ਬੋਤਾ ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਬਾਪ ਭਾਬੀ ਖਾਨੋ ਨੂੰ, ਚਿੱਠੀ ਲਿਖਤਮ ਸਿੰਘ ਬੋਤਾ। ਇਦਾਂ ਗੁਰਮੁਖੋ ਚਿੱਠੀ ਲਿਖੀ ਜ਼ਕਰੀਆ ਖਾਨ ਨੂੰ, ਨਾਲੇ ਵੀ ਕਿਹਾ ਅਸੀਂ ਰਾਹ 'ਚ ਖੜੋਤੇ ਆ, ਸੋਟਾ ਹਾ ਲੈ ਕੇ ਖੜੋਤੇ ਆ ਤੇ ਟੈਕਸ ਲੈ ਰਹੇ ਆ, ਇੰਨਾ ਇੰਨਾ ਲੈ ਰਹੇ ਆ। ਇੱਕ ਇੱਕ ਗੱਲ ਜ਼ਕਰੀਆ ਖਾਨ ਨੂੰ ਚਿੱਠੀ ਲਿਖ ਕੇ ਭੇਜ ਦਿੱਤੀ।
ਚਿੱਠੀ ਪਹੁੰਚੀ ਜ਼ਕਰੀਆ ਖਾਨ ਦੇ ਕੋਲੇ, ਉਹਦੇ ਸੱਤੇ ਪੈਰੀਂ ਅੱਗ ਲੱਗ ਗਈ ਗੁਰਮੁਖ। ਉਹ ਤਾਂ ਦਾਅਵਾ ਕਰੀ ਬੈਠਾ ਸੀ ਇਦਾਂ ਵੀ ਸਿੱਖ ਖਤਮ ਹੋ ਗਏ ਨੇ ਤੇ ਸਿੱਖ ਟੈਕਸ ਇਕੱਠਾ ਕਰਦੇ ਪਏ ਨੇ, ਸਿੱਖ ਰਾਹ ਵਿੱਚ ਖੜੋ ਕੇ ਲੋਕਾਂ ਕੋਲੋਂ ਮਸੂਲ ਉਗਰਾਉਂਦੇ ਪਏ ਨੇ ਤੇ ਝੰਡਾ ਝੁਲਾ ਕੇ ਬੈਠੇ ਨੇ। ਦੇਖੋ, ਦੋ ਹੀ ਨੇ ਨਾ, ਕੋਈ ਫੌਜਾਂ ਥੋੜਾ ਹੈ। ਦੋ ਸਿੱਖਾਂ ਨੇ ਹੀ ਪਾਤਸ਼ਾਹੀ ਦਾਅਵਾ, ਸਿੱਖ ਰਾਜ ਦਾ ਸੰਕਲਪ ਪ੍ਰਗਟ ਕਰ ਦਿੱਤਾ ਸੰਸਾਰ ਦੇ ਉੱਤੇ ਵੀ ਆਹ ਦੇਖੋ, ਆਹ ਖਾਲਸਾ ਰਾਜ ਹੋਇਆ ਪਿਆ। ਜਜ਼ਬਾ ਹੈ ਨਾ ਅੰਦਰ ਦਾ, ਸਿਦਕ ਹੈ ਅੰਦਰ ਦਾ, ਨਿਡਰਤਾ ਹੈ ਅੰਦਰ ਦੀ। ਇਹ ਅੱਜ ਖਤਮ ਹੋ ਗਈ। ਸਿੱਖ ਦੇ ਦੋ ਰੂਪ ਨੇ ਸੰਸਾਰ ਉੱਤੇ, ਜਾਂ ਤੇ ਸਿੱਖ ਬਾਦਸ਼ਾਹ ਜਾਂ ਸਿੱਖ ਬਾਗੀ ਹੈ। ਇਤਿਹਾਸ ਪੜ੍ਹ ਕੇ ਦੇਖੋ, ਜਾਂ ਸਿੱਖਾਂ ਨੇ ਰਾਜ ਕੀਤਾ ਜਾਂ ਸਿੱਖ ਬਾਗੀ ਬਣੇ। ਦੋ ਹੀ ਰੂਪ ਨੇ ਖਾਲਸੇ ਦੇ। ਇਦਾਂ 150 ਦੇ ਲਗਭਗ ਸਿਪਾਹੀ ਆਏ। ਜਲਾਲੂਦੀਨ ਇੱਕ ਫੌਜਦਾਰ ਸੀ, ਉਹਦੇ ਅਗਵਾਈ ਹੇਠ ਭੇਜੇ। ਜਦੋਂ ਆਏ, ਚਾਰੇ ਪਾਸੇ ਤੋਂ ਘੇਰਾ ਪਾਇਆ ਇਹਦਾ ਦੋਨਾਂ ਸਿੱਖਾਂ ਨੂੰ, ਤੇ ਦੋਨਾਂ ਭਰਾਵਾਂ ਨੇ ਫਿਰ ਪਿੱਠਾਂ ਜੋੜ ਲਈਆਂ ਆਪਸ ਦੇ ਵਿੱਚ। ਇੱਕ ਨੇ ਇੱਧਰ ਨੂੰ ਮੂੰਹ ਕੀਤਾ, ਇੱਕ ਨੇ ਇੱਧਰ ਨੂੰ ਮੂੰਹ ਕੀਤਾ, ਤੇ ਪਿੱਠਾਂ ਜੋੜ ਕੇ ਸੋਟੇ ਹੱਥ ਵਿੱਚ ਨੇ ਗੁਰਮੁਖੋ, ਫਿਰ ਸੋਟਿਆਂ ਨਾਲ ਲੜਾਈ ਕਰਦੇ ਆ, ਸੋਟਿਆਂ ਨਾਲ ਲੜਾਈ ਕਰਦੇ ਆ। ਸੋਟਿਆਂ ਤੋਂ ਬਾਅਦ ਟੁੱਟ ਜਾਂਦੇ ਨੇ ਸੋਟੇ, ਫਿਰ ਤਲਵਾਰਾਂ ਕੱਢ ਲੈਂਦੇ ਆ, ਤਲਵਾਰਾਂ ਦੇ ਨਾਲ ਲੜਦੇ ਆ। 150 ਦੇ ਵਿੱਚੋਂ 55 ਤੋਂ 60 ਦੇ ਕਰੀਬ ਦੁਸ਼ਮਣਾਂ ਨੂੰ ਮਾਰ ਦਿੰਦੇ ਆ। ਦੋ ਹੀ ਨੇ। ਪਤਾ ਸੀ ਵੀ ਵੇਖੋ ਚਿੱਠੀ ਲਿਖਦੇ ਪਏ ਨੇ, ਪਤਾ ਸੀ ਵੀ ਚੜ੍ਹ ਕੇ ਆਏਗੀ ਫੌਜ, ਪਤਾ ਸੀ ਵੀ ਫੌਜਾਂ ਆਉਣਗੀਆਂ, ਅਸੀਂ ਦੋ ਸਾਰਿਆਂ ਨੂੰ ਜਿੱਤ ਨਹੀਂ ਸਕਦੇ। ਇਹ ਪਤਾ ਸੀ ਵੀ ਸ਼ਹੀਦੀ ਹੋਣੀ ਹੈ। ਤੁਸੀਂ ਦੇਖੋ ਨਾ ਲੁਕਣ ਦੀ, ਲੁਕੇ ਪਏ ਨੇ, ਸਰਕਾਰ ਨੂੰ ਤਾਂ ਕੋਈ ਪਤਾ ਹੀ ਨਹੀਂ, ਪਰ ਖੁਦ ਚਿੱਠੀ ਲਿਖ ਕੇ ਬੁਲਾਉਂਦੇ ਪਏ ਆ। ਪਤਾ ਸੀ ਵੀ ਫੌਜ ਆਏਗੀ, ਲੜਾਈ ਹੋਏਗੀ, ਸ਼ਹੀਦੀ ਹੋਏਗੀ, ਪਰ ਕਾਰਨ ਕੀ, ਇੰਨਾ ਕੁਝ ਕਿਉਂ ਕੀਤਾ ਦੋਨਾਂ ਨੇ? ਆਪਣੀ ਹੋਂਦ ਦਰਸਾਉਣ ਦੇ ਲਈ ਵੀ ਅਸੀਂ ਹਾਂ। ਇਦਾਂ ਕਈ ਵਾਰ ਆਪਣੀ ਜਿੰਦ ਵਾਰ ਕੇ ਵੀ, ਆਪਣੀ ਕੁਰਬਾਨੀ ਦੇ ਕੇ ਵੀ ਆਪਣੀ ਹੋਂਦ ਦਿਖਾਉਣੀ ਪੈਂਦੀ ਹੈ ਗੁਰਮੁਖੋ ਵੀ ਅਸੀਂ ਹਾਂ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਚਿੱਠੀ ਲਿਖ ਕੇ ਦੁਸ਼ਮਣ ਦੀਆਂ ਫੌਜਾਂ ਨੂੰ ਬੁਲਾਉਂਦੇ ਨੇ, ਲੜਦੇ ਨੇ ਤੇ ਗੁਰਮੁਖੋ ਅਖੀਰ ਵਿੱਚ ਸ਼ਹੀਦ ਹੋ ਜਾਂਦੇ ਨੇ ਦੋਨੋਂ। ਸ਼ਹੀਦ ਹੋ ਕੇ ਇਹ ਦਰਸਾ ਕੇ ਗਏ ਜ਼ਕਰੀਆ ਖਾਨ, ਮਤਾ ਤੂੰ ਇਹ ਭਰਮ ਪਾਲ ਵੀ ਸਿੱਖ ਖਤਮ ਕਰ ਦਿੱਤੇ ਨੇ, ਆ ਦੇਖ ਅਸੀਂ ਦੋ ਹਾਂ, ਜਿਉਂਦੇ ਹਾਂ, ਤੇ ਅਸੀਂ ਦੋ ਹੀ ਨਹੀਂ, ਸਾਡੇ ਵਰਗੇ ਹਜ਼ਾਰਾਂ ਜਿਉਂਦੇ ਨੇ।
ਇਦਾਂ ਗੁਣ ਕਰਕੇ ਦੋਨੇ ਅਖੀਰ ਨੂੰ ਲੜਦੇ ਲੜਦੇ ਅਖੀਰ ਦੇ ਉੱਤੇ ਸ਼ਹੀਦੀ ਪ੍ਰਾਪਤ ਕਰ ਗਏ, ਸ਼ਹੀਦੀ ਪ੍ਰਾਪਤ ਕਰ ਗਏ। ਚੇਤਾ ਰੱਖੋ, ਆਪਣੀ ਹੋਂਦ ਦਰਸਾ ਗਏ ਵੀ ਅਸੀਂ ਜਿਉਂਦੇ ਹਾਂ, ਭਾਵੇਂ ਕਿ ਆਪਣੀ ਹੋਂਦ ਦਰਸਾਉਣ ਦੇ ਲਈ ਉਹਨਾਂ ਨੂੰ ਆਪਣੇ ਸਰੀਰ ਦੀ ਕੁਰਬਾਨੀ ਦੇਣੀ ਪਈ। ਇਹੀ ਸਿੱਖ ਦਾ ਜੀਵਨ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਅਸੀਂ ਸਾਡੇ ਸ਼ਹੀਦਾਂ ਦੇ ਰਾਹ ਰਸਤੇ ਉੱਤੇ ਚੱਲਣ ਦੇ ਯੋਗ ਹੋਈਏ, ਇਹ ਅਰਦਾਸ ਕਰੀਏ ਗੁਰੂ ਪਾਤਸ਼ਾਹ ਦੇ ਅੱਗੇ। ਇਹ ਸਾਡਾ ਇਤਿਹਾਸ ਹੈ ਔਰ ਕੱਲਾ ਇਤਿਹਾਸ ਨਹੀਂ ਹੈ, ਇਹ ਗੁਰਮੁਖੋ ਸਾਡੇ ਗੁਰੂ ਦਾ ਸੰਕਲਪ ਵੀ ਹੈ। ਪਾਤਸ਼ਾਹ ਕਿਰਪਾ ਕਰਨ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ। ਕਦੇ ਗੁਰਮੁਖੋ ਤਰਨ ਤਾਰਨ ਸਾਹਿਬ ਦੇ ਇਲਾਕੇ ਵੱਲ ਜਾਓ ਨਾ, ਤੇ ਨੂਰਦੀਨ ਦੀ ਸਰਾਂ ਨਗਰ ਹੈ, ਦੋਨਾਂ ਸਿੱਖਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ। ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।